Hello today Punjab weather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ 22 ਅਪ੍ਰੈਲ ਪੰਜਾਬ ਦੇ ਮੌਸਮ ਦੇ ਬਾਰੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਆਪਾਂ ਨੂੰ ਫਿਲਹਾਲ ਕੋਈ ਵੀ ਬੱਦਲਵਾਈ ਨਹੀਂ ਦੇਖਣ ਨੂੰ ਮਿਲ ਰਹੀ। ਅੱਜ ਦਾ ਪੂਰਾ ਦਿਨ ਜਿਹੜਾ ਸਾਫ਼ ਰਹੇਗਾ, ਧੁੱਪ ਜਿਹੜੀ ਆ ਪੰਜਾਬ ਦੇ ਉੱਤੇ ਅੱਜ ਬਣੀ ਰਹੇਗੀ। ਜੇ ਗੱਲਬਾਤ ਕਰੀਏ ਟੈਂਪਰੇਚਰ ਅੱਜ ਦਾ ਕਿੰਨਾ ਜਾਵੇਗਾ, ਦਿਨ ਵੇਲੇ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ 40 ਡਿਗਰੀ ਟੈਂਪਰੇਚਰ ਜਿਹੜਾ ਪੰਜਾਬ ਵਿੱਚ ਜਾਵੇਗਾ ਅਤੇ ਰਾਤ ਨੂੰ ਜਿਹੜਾ 19 ਡਿਗਰੀ ਪੰਜਾਬ ਦੇ ਵਿੱਚ ਟੈਂਪਰੇਚਰ ਬਣਿਆ ਰਹੇਗਾ। ਰਾਤ ਨੂੰ ਕਾਫੀ ਘੱਟ ਟੈਂਪਰੇਚਰ ਜਿਹੜਾ ਪੰਜਾਬ ਵਿੱਚ ਰਹੇਗਾ, ਪਰ ਸਵੇਰ ਵੇਲੇ ਕਾਫੀ ਹਾਈ ਟੈਂਪਰੇਚਰ ਅੱਜ ਰਹਿਣ ਵਾਲਾ ਹੈ। ਲਗਭਗ 40 ਡਿਗਰੀ ਇਸ ਮਹੀਨੇ ਵਿੱਚ ਜਿਹੜਾ ਟੈਂਪਰੇਚਰ ਹੈ ਤੋੜ ਰਿਹਾ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ 25 ਅਪ੍ਰੈਲ ਤੱਕ। ਅੱਗੇ ਵੀ 2-3 ਦਿਨ ਲਗਾਤਾਰ ਆਪਾਂ ਨੂੰ ਜਿਹੜਾ 40 ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬੱਦਲਵਾਈ ਬਣਨਗੀ। ਬੱਦਲਵਾਈ ਦੇ ਕਾਰਨ ਪੰਜਾਬ ਦੇ ਵਿੱਚ ਹਲਕੇ ਫੁਲਕੇ ਮੀਂਹ ਦੇ ਹਾਲਾਤ ਬਣਨਗੇ, ਜਿਸ ਕਾਰਨ ਪੰਜਾਬ ਦੇ ਵਿੱਚ ਟੈਂਪਰੇਚਰ ਥੋੜ੍ਹਾ ਜਿਹਾ ਘਟੇਗਾ। ਅਤੇ ਗੱਲ ਕਰੀਏ ਅੱਜ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਟੈਂਪਰੇਚਰ ਜਿਹੜਾ ਵੱਧ ਜਾਵੇਗਾ, ਤੇ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਫਿਲਹਾਲ ਹੁਣ 9 ਵਜੇ ਤੋਂ ਲੈ ਕੇ 3 ਵਜੇ ਤੱਕ ਟੈਂਪਰੇਚਰ ਜਿਹੜਾ 32 ਤੋਂ ਲੈ ਕੇ 40 ਡਿਗਰੀ ਤੱਕ ਚੱਲ ਜਾਵੇਗਾ, 8 ਡਿਗਰੀ ਦੀ ਟੈਂਪਰੇਚਰ ਜਿਹੜਾ ਵੱਧ ਜਾਵੇਗਾ। ਜੇ ਗੱਲ ਕਰੀਏ 4 ਵਜੇ ਤੋਂ ਬਾਅਦ ਇਹ ਟੈਂਪਰੇਚਰ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ ਹੁੰਦਾ ਪੰਜਾਬ ਦੇ ਵਿੱਚ, ਤਾਂ ਰਾਤ ਨੂੰ ਜਿਹੜਾ ਟੈਂਪਰੇਚਰ ਕਾਫੀ ਘੱਟ ਰਹੇਗਾ। ਫਿਲਹਾਲ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।